ਧਾਰੀਵਾਲ ਪੁਲਿਸ ਨੇ 5 ਗ੍ਰਾਮ ਹੈਰੋਇਨ ਸਮੇਤ ਨੌਜਵਾਨ ਨੂੰ ਕੀਤਾ ਕਾਬੂ। ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਐਸਐਸਪੀ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਧਾਰੀਵਾਲ ਪੁਲਿਸ ਨੇ 5 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਜਾਣਕਾਰੀ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਥਾਣਾ ਧਾਰੀਵਾਲ ਦੇ ਐਸਐਚਓ ਸੁਰਿੰਦਰਪਾਲ ਸਿੰਘ ਨੇ ਸਾਂਝੇ ਤੌਰ ਤੇ ਦਿੱਤੀ। ਉਹਨਾਂ ਦੱਸਿਆ ਕਿ ਪਿਛਲੇ ਦਿਨੀਂ ਵੀ ਦੋ ਨਸ਼ਾ ਤਸਕਰ ਅਤੇ ਇੱਕ ਭਗੌੜੇ ਨੂੰ ਕਾਬੂ ਕੀਤਾ ਸੀ ਅਤੇ 14 ਲੱਖ ਦੀ ਠੱਗੀ ਮਾਰਨ ਵਾਲੇ ਇੱਕ ਟਰੈਵਲ ਏਜੰਟ ਨੂੰ ਵੀ ਕਾਬੂ ਕੀਤਾ ਗਿਆ ਹੈ। ਉਹਨਾਂ ਆਮ ਜਨਤਾ ਨੂੰ ਅਪੀਲ ਕੀਤੀ ਕਿ ਪੁਲਿਸ ਦਾ ਸਾਥ ਦੇਣ, ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ, ਉਸ ਦਾ ਨਾਮ ਗੁਪਤ ਰੱਖਿਆ ਜਾਵੇਗਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਸਰ, ਦੱਸ ਦਿਓ, ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਲਗਾਤਾਰ ਹੀ ਸਖਤੀ ਕਰਦੇ ਹੋਏ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਤੇ ਕਿਹੜੀ ਉਪਲਬਧੀ ਅੱਜ ਹਾਸਲ ਹੋਈ?
ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਨਸ਼ਾ ਜਿਹੜੀ ਤਸਕਰੀ ਕਰਦੇ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ ਤੇ ਜਿਹਦੇ ਤਹਿਤ ਥਾਣਾ ਧਾਰੀਵਾਲ 'ਚ ਹੀ ਜਦੋਂ ਕਿ ਅਸੀਂ 1 ਤਰੀਕ ਤੋਂ ਆਪਣੇ ਸ਼ੁਰੂ ਕੀਤਾ, ਉਦੋਂ ਸਰਚ ਆਪਰੇਸ਼ਨ ਕੀਤਾ ਸੀ। ਉਦੋਂ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ, ਦੋ ਸੀਗੇ। ਇਹਨਾਂ ਜਸਬੀਰ ਤੇ ਪਹਿਲਾਂ ਕਰੀਬ 6-7 ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ। ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ। ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਬੜਾ ਪੁਰਾਣਾ ਪੀਓ ਸੀਗਾ, ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਹੈ, ਸਲਾਮਤ ਮਸੀਹ ਇਹਦੇ ਲੰਬੜ ਹੈ, ਉਹਦੇ ਖਿਲਾਫ ਕਰੀਬ 15 ਮੁਕੱਦਮੇ ਦਰਜ ਨੇ, ਉਹਨੂੰ ਅਸੀਂ ਐਨਡੀਪੀਐਸ 'ਚ ਅਰੈਸਟ ਕੀਤਾ ਹੈ।
ਸਰ, ਕੀ ਕੀ ਬਰਾਮਦ ਹੋਈ ਉਹਦੇ ਕੋਲੋਂ?
ਉਹਦੇ ਕੋਲ ਕੱਲ 5 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਸਾਡੀ ਇਹ ਚੱਲ ਰਹੀ ਹੈ ਪੁੱਛਗਿੱਛ ਵੀ ਕਿੱਥੋਂ ਲਿਆਉਂਦਾ ਤੇ ਕਿੱਥੇ ਜਾ ਕੇ ਵੇਚਦਾ ਹੈ, ਉਹਦੀ ਤਫਤੀਸ਼ ਜਾਰੀ ਹੈ।
ਸਰ, ਕਿੰਨੇ ਪਰਚੇ ਦਰਜ ਹੈ ਤੇ ਪਹਿਲਾਂ?
ਇਹਦੇ ਤੇ 15 ਪਰਚੇ ਦਰਜ ਨੇ ਜੀ ਐਨਡੀਪੀਐਸ ਤੇ।
ਜਿਹੜੇ ਪਹਿਲੇ ਬੰਦੇ ਫੜਿਆ, ਉਹਨਾਂ ਦਾ ਕੋਈ ਬੈਕਵਰਡ ਦੱਸਿਆ ਕਿ ਕਿੱਥੋਂ ਉਹਨਾਂ ਖਰੀਦ ਕੇ ਲਿਆਂਦੀ ਕੀ ਹੈ?
ਹਾਂਜੀ, ਉਹਨਾਂ ਦੀ ਜੋ ਪੁੱਛਗਿੱਛ ਆਇਆ ਸੀ, ਉਹਦੇ ਤਹਿਤ ਜਿਹੜੀ ਵੀ ਅਗਲੀ ਹੈਗੀ ਹੈ ਸਾਡੀ ਕਾਰਵਾਈ ਚੱਲ ਰਹੀ ਹੈ।
ਸਰ, ਅੱਜ ਕੋਈ ਟਰੈਵਲ ਏਜੰਟ ਵੀ ਜਿਹੜਾ ਭਗੌੜਾ ਹੈਗਾ, ਉਹ ਵੀ ਧਾਰੀਵਾਲ ਪੁਲਿਸ ਨੇ ਗ੍ਰਿਫਤਾਰ ਕੀਤਾ?
ਹਾਂਜੀ, ਇਹ ਆਪਣੇ ਸੰਜੇ ਤਲਵਾਰ ਹੈ ਜੀ, ਇਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕਾਫੀ ਦੇਰ ਤੋਂ ਬੱਚਾ ਚੱਲਿਆ ਆ ਰਿਹਾ ਪੁਲਿਸ ਦੇ ਗ੍ਰਿਫਤ ਤੋਂ, ਇਹਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਹੈ, ਮੋਗੇ ਤੋਂ ਗ੍ਰਿਫਤਾਰ ਕਰਕੇ ਲਿਆਂਦਾ।
ਸਰ, ਭਵਿੱਖ ਵਿੱਚ ਵੀ ਇਦਾਂ ਹੀ ਰਹੇਗੀ ਆਪਣੀ?
ਇਹ ਹਾਂਜੀ, ਸਪੈਸ਼ਲ ਡਰਾਈਵ ਜਿਹੜੀ ਹੈ ਇਹ ਜਾਰੀ ਰਹੇਗੀ ਜੀ। ਇਹ ਮਤਲਬ ਇਹ 'ਚ ਹੋਰ ਵੀ ਜਿਹੜੀ ਆ ਅਗਾਂਹ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ, ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ ਤੇ ਇਹਨਾਂ ਦੇ ਖਿਲਾਫ ਜੋ ਜੋ ਵੀ ਸਖਤ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਪਬਲਿਕ ਨੂੰ ਤਾਂ ਜਿਹੜਾ ਦੇਖੋ ਮੈਸੇਜ ਬਾਰ-ਬਾਰ ਆਪਾਂ ਪਹਿਲਾਂ ਵੀ ਇਹੀ ਹੈ ਕਿ ਸਾਡੀ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਪਬਲਿਕ ਦਾ ਸਹਿਯੋਗ ਜਿਹੜਾ ਵਾ ਉਹ ਮਤਲਬ ਬੜਾ ਜ਼ਰੂਰੀ ਹੈ ਜੀ। ਜੇ ਆਪਾਂ ਕਿਸੇ ਜਿਹੜੀ ਕੋਈ ਸਮਾਜ 'ਚ ਕੁਰੀਤੀਆਂ ਨੇ, ਉਹਨਾਂ ਦੇ ਅਸੀਂ ਕਾਰਵਾਈ ਕਰਨੀ ਹੈ ਜਾਂ ਉਹ ਕਰਦੇ ਆ ਤਾਂ ਉਹਨਾਂ ਦੀ ਇਨਫੋਰਮੇਸ਼ਨ, ਉਹਨਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ ਤੇ ਅਪੀਲ ਹੈ ਕਿ ਸਾਨੂੰ ਸਹਿਯੋਗ ਕਰਨ।
ਉਹ ਜਿਹੜੇ ਜਿਹੜੇ ਬਿਨਾਂ ਨੰਬਰਾਂ ਤੋਂ ਵਹੀਕਲ, ਮੋਟਰਸਾਈਕਲ ਵਗੈਰਾ ਜਾਂ ਹੋਰ ਇਹੋ ਜਿਹੇ ਛੋਟੇ ਜਿਹੇ ਸਾਧਨ ਆਮ ਵੇਖੇ ਜਾਂਦੇ ਧਾਰੀਵਾਲ 'ਚ, ਉਹਦੇ ਲਈ ਕੀ ਸਖਤ ਕਾਰਵਾਈ ਕਰੋਗੇ?
ਉਹ ਬਿਨਾਂ ਨੰਬਰੀ ਤੋਂ ਤੇ ਜਦੋਂ ਵੀ ਸਾਡੀ ਸਪੈਸ਼ਲ ਨਾਕਾਬੰਦੀ ਲੱਗਦੀ ਹੈ, ਸਾਡਾ ਫੋਕਸ ਹੀ ਹੁੰਦਾ ਕਿ ਟ੍ਰਿਪਲ ਰਾਈਡਿੰਗ ਤੇ ਵਿਦਆਊਟ ਨੰਬਰ ਪਲੇਟ। ਦੂਜੇ ਤੇ ਚਲੋ ਅਸੀਂ ਘੱਟ ਵੱਧ ਫੋਕਸ ਹੈ ਵੀ ਇਹਨਾਂ ਦੇ, ਇਹ ਦੋ ਚੀਜ਼ਾਂ ਸਾਡਾ ਫੋਕਸ ਹੁੰਦਾ ਜੀ। ਉਹਨਾਂ ਦੇ ਪ੍ਰੋਪਰ ਜਿਹਦੇ ਕੋਲ ਪੇਪਰ ਹੀ ਨਹੀਂ, ਉਹ ਤੇ ਆਪਣੇ ਥਾਣੇ ਲਿਆ ਕੇ ਬਾਉਂਡ ਕਰੀਦਾ ਜੀ। ਬਾਕੀ ਦੇ ਜੋ ਵੀ ਚਲਾਨ ਹੈ ਉਹ ਚਲਾਨ ਕਰੀਦੇ।
ਜਿਹੜੇ ਸਰ ਫਰਜ਼ੀ ਟਰੈਵਲ ਏਜੰਟ ਆ, ਉਹਨਾਂ ਤੇ ਕੋਈ ਕਾਰਵਾਈ ਰੂਟੀਨ ਵਾਈਜ਼ ਕੀਤੀ ਜਾ ਰਹੀ ਹੈ?
ਨਹੀਂ, ਰੂਟੀਨ ਵਾਈਜ਼ ਨੂੰ ਜਿਹੜੀ ਮਤਲਬ ਸਪੈਸ਼ਲ ਜੇ ਕੋਈ ਸਾਡੇ ਕੋਲ ਜ਼ਰੂਰ ਕੋਈ ਕੰਪਲੇਂਟ ਆਉਂਦੀ ਹੈ ਜੀ, ਜੋ ਬਣਦੀ ਕਾਰਵਾਈ ਤੁਰੰਤ ਕਰਦੇ ਹਾਂ।